ਤੁਸੀਂ ਵੇਖ ਰਹੇ ਹੋ ਜੀ Jagbani ਟੀਵੀ, ਮੈਂ ਜਗਜੀਤ ਸਿੰਘ ਜਟਾਣਾ। ਅੱਜ ਸਵੇਰੇ ਸਾਢੇ ਸੱਤ ਵਜੇ ਜ਼ਿਲ੍ਹਾ Fatehgarh Sahib ਦੇ ਪਿੰਡ ਜਟਾਣਾਂ ਉੱਚਾ ਦੇ ਵਿੱਚ ਸਵਖਤੇ ਅ, ਜਿਹੜੀ ਹੈਗੀ ਆ ਘਟਨਾ ਵਾਪਰੀ ਹੈ, ਜਿੱਥੇ ਅ, ਤਿੰਨ ਮੋਟਰਸਾਈਕਲ ਸਵਾਰਾਂ ਨੇ ਇੱਕ ਘਟਨਾ ਨੂੰ ਅੰਜਾਮ ਦਿੱਤਾ। ਤਿੰਨ ਮੋਟਰਸਾਈਕਲ ਸਵਾਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਇੱਕ ਪਵਿੱਤਰ ਸਿੰਘ ਦੇ ਘਰ ਆ ਕੇ ਗੋਲੀਆਂ ਚਲਾ ਦਿੰਦੇ ਨੇ। ਅੰਨ੍ਹੇਵਾਹ ਫਾਇਰਿੰਗ ਦੇ ਦੌਰਾਨ ਘਰ ਦਾ ਜਿਹੜਾ ਮੇਨ ਗੇਟ ਆ, ਉੱਥੇ ਗੋਲੀਆਂ ਲੱਗਦੀਆਂ ਨੇ, ਰਸੋਈ ਦੇ ਵਿੱਚ ਗੋਲੀਆਂ ਵੱਜਦੀਆਂ ਨੇ। ਮੌਕੇ ਤੇ ਉਪ ਪੁਲਿਸ ਕਪਤਾਨ ਰਮਿੰਦਰ ਸਿੰਘ ਕਾਹਲੋਂ, ਐਸਐਚਓ ਬਲਵੀਰ ਸਿੰਘ ਤੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਤੇ ਐਸਪੀ ਰਕੇਸ਼ ਯਾਦਵ ਮੌਕੇ ਤੇ ਪਹੁੰਚੇ ਨੇ। ਰਕੇਸ਼ ਯਾਦਵ ਨਾਲ ਆਪਾਂ ਗੱਲਬਾਤ ਕਰਦੇ ਹਾਂ, ਐਸਪੀ ਸਾਹਿਬ ਨਾਲ, ਕਿ ਉਹ ਅ, ਘਟਨਾ ਦੀ ਮੁੱਢਲੀ ਜਾਂਚ ਦੇ ਦੌਰਾਨ ਕੀ ਸਾਹਮਣੇ ਆਇਆ ਤੇ ਉਹ ਕੀ ਕਹਿੰਦੇ ਨੇ।
ਬੜੇ ਪ੍ਰੀਲਿਮਿਨਰੀ ਹਜੇ ਫੇਜ਼ ਹੈ, ਤੋ ਤੁਸੀਂ ਦੇਖਿਆ ਹੋਣਾ ਐਸਐਸਪੀ ਸਾਹਿਬ ਆਪ ਸਾਰਾ ਵਿਜ਼ਿਟ ਕਰਕੇ ਗਏ ਹੈ ਔਰ ਐਸਐਚਓ ਡੀਐਸਪੀ ਸਾਹਿਬ ਮੌਕੇ 'ਚ ਇਮੀਡੀਏਟਲੀ ਪਹੁੰਚ ਗਏ ਸੀ ਜਿਵੇਂ ਹੀ ਰਿਪੋਰਟਡ ਹੋਇਆ ਇਨਸੀਡੈਂਟ।
ਜੀ ਜੀ। ਜੀ।
ਔਰ ਦੇਖਣ 'ਚ ਲੱਗਦਾ ਹੈ ਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਅ, ਦੀ ਰੰਜਿਸ਼ ਹੋ ਸਕਦੀ ਹੈ ਜਾਂ ਕਿਸੇ ਪਾਸੇ, ਕਿਉਂਕਿ ਉਹ ਉਹ ਹੀ ਤਹਿਕੀਕਾਤ ਆਪਾਂ ਕਰ ਰਹੇ ਹਾਂ। ਡੀਐਸਪੀ ਸਾਹਿਬ, ਐਸਐਚਓ ਸਾਹਿਬ, ਸਾਰੀ ਆਪਣੀ ਫੋਰੈਂਸਿਕ ਟੀਮ ਹੈਗੀ, ਆਪਣੀ ਟੈਕਨੀਕਲ ਟੀਮ ਹੈ, ਉਹ ਸਾਰੀ ਮੌਕੇ 'ਚ ਆ ਚੁੱਕੀ ਹੈ। ਇੱਥੇ ਜਿਹੜਾ ਵੀ ਟੈਕਨੀਕਲ ਡਿਜੀਟਲ ਡਾਟਾ ਹੈ ਉਹ ਅਸੀਂ ਇਕੱਠਾ ਕਰ ਰਹੇ ਹਾਂ। ਉਸ ਤੋਂ ਬਾਅਦ ਹੀ ਕੋਈ ਕਨਕਲੂਸਿਵ ਕਿਹਾ ਜਾ ਸਕਦਾ ਹੈ। ਹਜੇ ਬੜਾ ਵਾਈਡਲੀ ਓਪਨ ਹੈ।
ਕਿੰਨੇ ਕੁ ਦਿਨਾਂ 'ਚ ਮੁਕੰਮਲ ਜਾਂਚ ਆ ਜਿਹੜੀ ਸਾਹਮਣੇ ਆਊਗੀ?
ਦਿਨ ਤੋਂ ਨਹੀਂ ਜੀ, ਸਾਡੇ ਵਾਸਤੇ ਤਾਂ ਅਸੀਂ ਜ- ਜਦੋਂ ਵੀ ਸਾਨੂੰ ਕੋਈ ਕਲੂ ਫਿਕਸ ਮਿਲ ਜਾਊਗਾ ਅਸੀਂ ਕਾਰਵਾਈ ਕਰਾਂਗੇ।
ਆ ਕਿੰਨੇ ਰਾਊਂਡ ਫਾਇਰ ਹੋਏ ਨੇ ਜੀ?
ਟੋਟਲ ਪੰਜ ਰਾਊਂਡ ਫਾਇਰ ਹੋਏ ਹੈ ਔਰ ਜਿਨ ਇੱਕ ਜਿੰਦਾ ਕਾਰਤੂਸ ਹੈ ਉਹਦੇ 'ਚ।
ਤੇ ਜਿੰਦਾ?